ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਪਿਆਰਿਓ, ਚੈਨਲ ਦੇ ਉੱਤੇ ਜੋ ਵੀ ਚੀਜ਼ਾਂ ਅਸੀਂ ਨਸ਼ਰ ਕਰਦੇ ਹਾਂ, ਉਹਨਾਂ ਨੂੰ ਵੇਖ ਕੇ ਦੇਸ਼ਾਂ ਵਿਦੇਸ਼ਾਂ ਤੋਂ ਬਹੁਤ ਕਾਲਸ ਆਉਂਦੀਆਂ ਨੇ ਤੇ ਕਈ ਵੀਰ ਅਜਿਹੇ ਵੀ ਨੇ ਜੋ ਆਪਣੀਆਂ ਭਾਵਨਾਵਾਂ ਵਿਅਕਤ ਕਰਦੇ ਨੇ ਸਾਡੇ ਇਸ ਪਲੇਟਫਾਰਮ ਦੇ ਜ਼ਰੀਏ। ਹਾਲ ਹੀ ਦੇ ਵਿੱਚ ਮੁੰਬਈ ਤੋਂ ਇੱਕ ਵੀਰ ਦਾ ਫੋਨ ਆਇਆ, ਜਿਨ੍ਹਾਂ ਨੇ ਇੱਕ ਬਹੁਤ ਹੀ ਪਿਆਰੀ ਜਿਹੀ ਕਵਿਤਾ ਲਿਖੀ ਸੀ। ਕਹਿਣਾ ਉਹਨਾਂ ਦਾ ਇਹ ਹੈ ਕਿ ਕਵਿਤਾ ਦੀ ਪਹਿਲੀ ਪੰਕਤੀ ਜ਼ਿਹਨ ਦੇ ਵਿੱਚ ਆਉਣ ਤੋਂ ਬਾਅਦ ਅੱਗੇ ਕਵਿਤਾ ਉਹਨਾਂ ਨੂੰ ਸੁੱਝ ਨਹੀਂ ਰਹੀ ਸੀ ਤੇ ਦਸਮ ਪਿਤਾ ਨੇ ਆਪ ਕਵਿਤਾ ਉਹਨਾਂ ਤੋਂ ਸੰਪੂਰਨ ਕਰਵਾਈ ਹੈ। ਆਓ ਆਨੰਦ ਮਾਣਦੇ ਹਾਂ ਇਸ ਕਵਿਤਾ ਦਾ, ਪੁੱਤਰਾਂ ਤੋਂ ਵੱਧ ਕੋਈ ਕੁਰਬਾਨੀ ਨਹੀਂ, ਗੁਰੂ ਦਸ਼ਮੇਸ਼ ਵਰਗਾ ਕੋਈ ਦਾਨੀ ਨਹੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀਓ, ਇਹ ਕਵਿਤਾ ਗੁਰੂ ਗੋਬਿੰਦ ਸਿੰਘ ਜੀ ਦੇ ਜਿਹੜੇ ਤਿੰਨ ਸੌ ਪੰਜਾਹ ਸਾਲ ਪੰਜਾਹ ਸਾਲ ਗੁਰਪੁਰਬ ਜਿਹੜਾ ਅਸੀਂ ਆਪਾਂ ਮਨਾਇਆ ਹੁਣ, ਸੰਗਤਾਂ ਨੂੰ ਸਾਰਿਆਂ ਨੂੰ ਪਤਾ ਹੈ ਤੇ ਸਾਰੀ ਦੁਨੀਆ ਦੇ ਵਿੱਚ ਬੜੀ ਹੁੰਮ ਹੁਮਾ ਕੇ ਮਨਾਇਆ। ਦਾਸ ਦੇ ਮਨ 'ਚ ਬੜੇ ਦਿਨਾਂ ਤੋਂ ਵਿਚਾਰ ਸੀਗਾ ਕਿ ਜਿਹੜਾ ਸਮਾਂ ਹੁਣ ਚੱਲ ਰਿਹਾ ਹੈਗਾ ਇਸ ਵੇਲੇ ਦੋ ਹਜ਼ਾਰ ਸਤਾਰਾਂ, ਇਸ ਸਮੇਂ ਦੇ ਵਿੱਚ ਸਭ ਤੋਂ ਸਭ ਤੋਂ ਪਹਿਲਾਂ ਇਹ ਕੁਰਬਾਨੀ ਹੋਈ ਹੈ ਕ੍ਰਿਸਚਨ ਧਰਮ ਦੇ ਵਿੱਚ ਹਜ਼ਰਤ ਈਸਾ ਈਸਾ ਮਸੀਹ। ਲੋਕ ਉਹਨੂੰ ਬੜਾ ਵੱਡਾ ਸਮਝਦੇ ਨੇ। ਇੱਕ ਕੁਰਬਾਨੀ ਹੋਈ ਹੈ ਤਾਂ ਉਹਨੂੰ ਬਹੁਤ ਵੱਡਾ ਸਮਝਦੇ ਨੇ। ਦੂਜੀ ਕੁਰਬਾਨੀ ਇਸਲਾਮ ਧਰਮ ਦੇ ਵਿੱਚ ਦੋ ਕੁਰਬਾਨੀਆਂ ਹੋਈਆਂ ਨੇ, ਹਸਨ ਤੇ ਹੁਸੈਨ, ਲੋਕ ਉਹਨੂੰ ਵੀ ਬੜਾ ਵੱਡਾ ਸਮਝਦੇ ਨੇ। ਫਿਰ ਸਾਡੇ ਸਿੱਖ ਇਤਿਹਾਸ ਦੇ ਵਿੱਚ ਦੇਖੋ ਤੁਸੀਂ, ਸਾਰਾ ਇਤਿਹਾਸ ਹੀ ਕੁਰਬਾਨੀਆਂ ਨਾਲ ਭਰਿਆ ਪਿਆ। ਤੇ ਦਾਸ ਦੇ ਮਨ 'ਚ ਇਹ ਵਿਚਾਰ ਚੱਲ ਰਿਹਾ ਸੀ ਵੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਆਪਣਾ ਸਰਬੰਸ ਵਾਰਿਆ, ਪੂਰਾ ਪਰਿਵਾਰ ਤੇ ਹੋਰ ਪਤਾ ਨਹੀਂ ਕਿੰਨੇ ਸ਼ਹੀਦ ਸਿੰਘ ਸਿੰਘਣੀਆਂ ਹੋਏ ਆ, ਤੇ ਉਹਨਾਂ ਦੇ ਬਾਰੇ 'ਚ ਕੋਈ ਜ਼ਿਆਦਾ ਗੌਰ ਨਹੀਂ ਕਰਦਾ ਹੈਗਾ। ਦੋ ਹਜ਼ਾਰ ਬਾਰਾਂ 'ਚ ਮੇਰੇ ਮਨ 'ਚ ਦੋ ਲਾਈਨਾਂ ਆਈਆਂ ਸੀ ਵੀ ਪਿਤਾ ਪੁੱਤਰਾਂ ਤੋਂ ਵੱਧ ਕੋਈ ਕੁਰਬਾਨੀ ਨਹੀਂ, ਗੁਰੂ ਦਸ਼ਮੇਸ਼ ਵਰਗਾ ਕੋਈ ਦਾਨੀ ਨਹੀਂ। ਉਸ ਤੋਂ ਬਾਅਦ ਇਹ ਕਵਿਤਾ ਬਣੀ ਨਹੀਂ, ਚਾਰ ਸਾਲ ਲੱਗ ਗਏ। ਦਾਸ ਬਿਮਾਰ ਵੀ ਰਿਹਾ, ਦੋ ਸਾਲ ਬੈੱਡ ਤੇ ਵੀ ਰਿਹਾ। ਫਿਰ ਮੈਂ ਗੁਰੂ ਦਸ਼ਮੇਸ਼ ਪਿਤਾ ਜੀ ਨੂੰ ਬੇਨਤੀ ਕੀਤੀ ਹੱਥ ਜੋੜ ਕੇ, ਬਾਬਾ ਜੀ ਇੱਕ ਕਿਰਪਾ ਕਰੋ, ਇਹ ਕਵਿਤਾ ਬਣਾਓ। ਆ ਪਿੱਛੇ ਜੇ ਦੋ ਮਹੀਨੇ ਪਹਿਲਾਂ ਇਹ ਕਵਿਤਾ ਕੰਪਲੀਟ ਹੋਈ। ਇਹ ਦੇਸ਼ ਦੇਸ਼ ਵੀ ਨਾ ਹੁੰਦਾ, ਕਿਉਂਕਿ ਇਹ ਦੇਸ਼ ਜਿਹੜਾ ਹੈ ਨਾ, ਜਿਸ ਤਰ੍ਹਾਂ ਔਰੰਗਜ਼ੇਬ ਨੇ ਨੀਤੀ ਅਪਣਾਈ ਸੀ ਤਲਵਾਰ ਦੇ ਜ਼ੋਰ ਤੇ ਮੁਸਲਮਾਨ ਬਣਾਉਣੇ ਸਾਰੇ, ਤੇ ਸ਼ਾਇਦ ਇਸ ਦੇਸ਼ ਦਾ ਨਾਂ ਹਿੰਦੁਸਤਾਨ ਨਾ ਹੋ ਕੇ ਜਾਂ ਮੁਗਲਸਤਾਨ ਹੋਣਾ ਸੀ ਜਾਂ ਜ਼ੁਲਮਸਤਾਨ ਹੋਣਾ ਸੀ। ਤੇ ਜੇ ਗੁਰੂ ਗੋਬਿੰਦ ਸਿੰਘ ਜੀ ਨਾ ਹੁੰਦੇ ਨਾ, ਤੇ ਸਾਰੇ ਨੇ ਮੁਸਲਮਾਨ ਹੀ ਹੋਣਾ ਸੀ। ਗੁਰੂ ਗੋਬਿੰਦ ਸਿੰਘ ਜੀ ਦੇ ਆਉਣ ਤੋਂ ਪਹਿਲਾਂ ਦੇਸ਼ ਦਾ ਕੀ ਹਾਲ ਸੀ?
ਦੇਸ਼ ਦੇ ਲੋਕ ਲਤਾੜੇ ਜਾ ਰਹੇ ਸੀ। ਸਾਡੇ ਹਿੰਦੂ ਵਾਸੀਆਂ ਦੀਆਂ ਪੰਜ ਨਿਸ਼ਾਨੀਆਂ ਸਨ, ਉਹ ਪੰਜੇ ਨਿਸ਼ਾਨੀਆਂ ਖੁੱਸ ਗਈਆਂ ਸਨ। ਮਾਲਾ, ਧੋਤੀ, ਬੋਦੀ, ਜੰਜੂ, ਤਿਲਕ, ਇਹ ਪੰਜ ਨਿਸ਼ਾਨੀਆਂ ਸਨ ਹਿੰਦ ਵਾਸੀਆਂ ਦੀਆਂ। ਇੱਥੋਂ ਪਤਾ ਲੱਗਦਾ ਸੀ ਵੀ ਇਹ ਹਿੰਦ ਵਾਸੀ ਆ। ਗੁਰੂ ਗੋਬਿੰਦ ਸਿੰਘ ਜੀ ਨੂੰ ਕੀ ਲੋੜ ਪੈ ਗਈ ਸਿੱਖ ਧਰਮ ਸਜਾਉਣ ਦੀ? ਇਹ ਮੈਂ ਹਾਲ ਦੱਸਦਾ ਕਵਿਤਾ ਦੇ ਵਿੱਚ। ਤੇ ਜਦੋਂ ਕੋਈ ਤਿਲ ਫੁੱਲ ਦਾਨ ਦਿੰਦਾ ਤਾਂ ਉਹਨੂੰ ਲੋਕੀ ਕਹਿੰਦੇ ਨੇ ਬੜਾ ਦਾਨੀ ਹੈ। ਜੇ ਦੂਜੇ ਧਰਮਾਂ ਦੇ ਲੋਕ ਜੀਵਾਂ ਨੂੰ ਮਾਰ ਕੇ ਕਹਿੰਦੇ ਇਹ ਕੁਰਬਾਨੀ ਹੈ ਜੀ, ਬਲੀ ਦਿੰਦੇ ਨੇ ਜਾਂ ਕੁਝ ਕਰਦੇ ਨੇ, ਉਹਦਾ ਮੁੱਲ ਪਾਉਂਦੇ ਨੇ। ਤੇ ਕਵਿਤਾ ਇਦਾਂ ਗੁਰੂ ਦਸ਼ਮੇਸ਼ ਪਿਤਾ ਜੀ ਦੀ। ਪਹਿਲਾਂ ਨਮਨ ਕਰੀਏ ਗੁਰੂ ਜੀ ਨੂੰ ਦਸਮ ਗ੍ਰੰਥ ਦੇ ਵਿੱਚੋਂ, ਅਕਾਲ ਉਸਤਤ ਚੋਂ। ਨਮੋ ਨਾਥ ਪੂਰੇ ਸਦਾ ਸਿੱਧ ਦਾਤਾ, ਅਛੇਦੀ ਅਛੇ ਆਦਿ ਅਦਵੇ ਵਿਧਾਤਾ। ਨ ਤ੍ਰਸਤੰ ਨ ਗ੍ਰਸਤੰ ਸਮਸਤੰ ਸਰੂਪੇ, ਨਮਸਤੰ ਨਮਸਤੰ ਤੁਵਸਤੰ ਅਭੂਤੇ। ਗੋਬਿੰਦੇ ਮੁਕੰਦੇ ਉਦਾਰੇ ਅਪਾਰੇ, ਹਰੀਅੰ ਕਰੀਅੰ ਨਿਰਨਾਮੇ ਅਕਾਮ। ਕਵਿਤਾ ਪੇਸ਼ ਹੈ ਜੀ। ਤਿਲ ਫੁੱਲ ਦਾਨ ਨੂੰ ਕਹਿੰਦੇ ਬੜਾ ਦਾਨੀ ਹੈ, ਜੀਵਾਂ ਨੂੰ ਮਾਰ ਕੇ ਕਹਿੰਦੇ ਕੁਰਬਾਨੀ ਹੈ ਇਹ। ਜੀਵਾਂ ਨੂੰ ਮਾਰ ਕੇ ਕਹਿੰਦੇ ਕੁਰਬਾਨੀ ਹੈ ਇਹ। ਪਿਤਾ ਪੁੱਤਰਾਂ ਤੋਂ ਵੱਧ ਕੋਈ ਕੁਰਬਾਨੀ ਨਹੀਂ, ਗੁਰੂ ਦਸ਼ਮੇਸ਼ ਵਰਗਾ ਕੋਈ ਦਾਨੀ ਨਹੀਂ। ਪਿਤਾ ਪੁੱਤਰਾਂ ਤੋਂ ਵੱਧ ਕੋਈ ਕੁਰਬਾਨੀ ਨਹੀਂ, ਗੁਰੂ ਦਸ਼ਮੇਸ਼ ਵਰਗਾ ਕੋਈ ਦਾਨੀ ਨਹੀਂ। ਗੁਰੂ ਦਸ਼ਮੇਸ਼ ਵਰਗਾ ਕੋਈ ਦਾਨੀ ਨਹੀਂ। ਮਾਲਾ ਡੋਲ ਗਈ ਜੰਜੂ ਲੱਥਣ ਲਗੇ, ਤਿਲਕ ਲੱਥ ਗਿਆ ਹੰਝੂ ਵਗਣ ਲਗੇ।
ਧੋਤੀ ਫਟਣ ਲੱਗੀ, ਬੋਦੀ ਕਟਣ ਲੱਗੀ, ਧੋਤੀ ਫਟਣ ਲੱਗੀ, ਬੋਦੀ ਕਟਣ ਲੱਗੀ। ਸਾਰੇ ਹਿੰਦ ਦਾ ਬੜਾ ਬੁਰਾ ਹਾਲ ਸੀ, ਸਾਰੇ ਹਿੰਦ ਦਾ ਬੜਾ ਬੁਰਾ ਹਾਲ ਸੀ। ਗੁਰੂ ਦਸ਼ਮੇਸ਼ ਨੇ ਜਦੋਂ ਨਾਰਾ ਲਾਇਆ, ਸੋਲਾਂ ਸੌ ਨੜਿਨਵੇਂ ਦਾ ਸਾਲ ਸੀ, ਸੋਲਾਂ ਸੌ ਨੜਿਨਵੇਂ ਦਾ ਸਾਲ ਸੀ। ਸਿੰਘ ਗਰਜਨਾ ਕਰਕੇ ਸਿੰਘ ਸਜ ਗਏ, ਵੈਰੀ ਪੁੱਠੇ ਪੈਰੀ ਪਿੱਛੇ ਭੱਜ ਗਏ। ਐਸੀ ਕਲਾ ਵਰਤਾਈ ਖਾਲਸੇ ਨੇ, ਐਸੀ ਕਲਾ ਵਰਤਾਈ ਖਾਲਸੇ ਨੇ, ਵੈਰੀ ਮੂੰਹ ਤੋਂ ਵੀ ਮੰਗਿਆ ਪਾਣੀ ਨਹੀਂ। ਪਿਤਾ ਪੁੱਤਰਾਂ ਤੋਂ ਵੱਧ ਕੋਈ ਕੁਰਬਾਨੀ ਨਹੀਂ, ਗੁਰੂ ਦਸ਼ਮੇਸ਼ ਵਰਗਾ ਕੋਈ ਦਾਨੀ ਨਹੀਂ, ਗੁਰੂ ਦਸ਼ਮੇਸ਼ ਵਰਗਾ ਕੋਈ ਦਾਨੀ ਨਹੀਂ। ਪਹਿਲਾ ਪਿਤਾ ਤੋਰਿਆ ਸ਼ਹਾਦਤ ਲਈ, ਪੁੱਤਰ ਚਾਰੇ ਕੌਮ ਉੱਤੇ ਵਾਰ ਦਿੱਤੇ। ਆਪ ਕੰਡਿਆਂ ਦੀ ਸੇਜ ਵਿਛਾ ਕੇ ਗੁਰੂ ਮਾਛੀਵਾੜੇ ਦੇ ਜੰਗਲਾਂ ਵਿੱਚ ਆਣ ਸੁਤੇ। ਸ਼ੁਕਰ ਅਦਾ ਕੀਤਾ ਪਰਮੇਸ਼ਵਰ ਦਾ, ਕੋਈ ਸ਼ਿਕਵਾ ਗਿਲਾ ਜ਼ਬਾਨੀ ਨਹੀਂ। ਪਿਤਾ ਪੁੱਤਰਾਂ ਤੋਂ ਵੱਧ ਕੋਈ ਕੁਰਬਾਨੀ ਨਹੀਂ, ਗੁਰੂ ਦਸ਼ਮੇਸ਼ ਵਰਗਾ ਕੋਈ ਦਾਨੀ ਨਹੀਂ, ਗੁਰੂ ਦਸ਼ਮੇਸ਼ ਵਰਗਾ ਕੋਈ ਦਾਨੀ ਨਹੀਂ। ਸਰਸਾ ਨਦੀ ਦੇ ਕਿਨਾਰੇ ਤੇ ਖੇਰੂ ਖੇਰੂ ਸਾਰਾ ਪਰਿਵਾਰ ਹੋਇਆ, ਤੂਫਾਨੀ ਨਦੀ ਵੀ ਚੜੀ ਹੋਈ ਸੀ, ਕੋਈ ਡੁੱਬਿਆ ਤੇ ਕੋਈ ਪਾਰ ਹੋਇਆ, ਕੋਈ ਡੁੱਬਿਆ ਤੇ ਕੋਈ ਪਾਰ ਹੋਇਆ। ਅੱਜ ਨਾ ਕਲਗੀ ਹੈ ਨਾ ਤਾਜ ਹੈ, ਨਾ ਹੱਥ ਵਿੱਚ ਚਿੱਟਾ ਬਾਜ ਹੈ, ਕੋਈ ਸਾਥੀ ਨਹੀਂ ਨੀਲਾ ਘੋੜਾ ਨਹੀਂ, ਪੈਰਾਂ ਦੇ ਵਿੱਚ ਜੋੜਾ ਨਹੀਂ, ਕੋਈ ਸਾਥੀ ਨਹੀਂ ਨੀਲਾ ਘੋੜਾ ਨਹੀਂ, ਪੈਰਾਂ ਦੇ ਵਿੱਚ ਜੋੜਾ ਨਹੀਂ। ਜਾਮਾ ਲੀਰੋ ਲੀਰ ਹੋਇਆ, ਫਟੜ ਸਾਰਾ ਗੁਰੂ ਦਾ ਸ਼ਰੀਰ ਹੋਇਆ। ਇਹ ਸਿੱਖ ਧਰਮ ਦੀ ਹਕੀਕਤ ਹੈ, ਕੋਈ ਸੁਣੀ ਸੁਣਾਈ ਕਹਾਣੀ ਨਹੀਂ, ਕੋਈ ਸੁਣੀ ਸੁਣਾਈ ਕਹਾਣੀ ਨਹੀਂ। ਪਿਤਾ ਪੁੱਤਰਾਂ ਤੋਂ ਵੱਧ ਕੋਈ ਕੁਰਬਾਨੀ ਨਹੀਂ, ਗੁਰੂ ਦਸ਼ਮੇਸ਼ ਵਰਗਾ ਕੋਈ ਦਾਨੀ ਨਹੀਂ, ਗੁਰੂ ਦਸ਼ਮੇਸ਼ ਵਰਗਾ ਕੋਈ ਦਾਨੀ ਨਹੀਂ। ਪੁੱਤਰਾਂ ਦਾ ਦਾਨ ਕੋਈ ਕਰਕੇ ਵੇਖੋ, ਸਾਰੀ ਦੁਨੀਆ ਦਾ ਇਤਿਹਾਸ ਪੜ੍ਹ ਕੇ ਵੇਖੋ, ਗੁਰੂ ਦਸ਼ਮੇਸ਼ ਦਾ ਕੋਈ ਸਾਨੀ ਨਹੀਂ, ਗੁਰੂ ਦਸ਼ਮੇਸ਼ ਦਾ ਕੋਈ ਸਾਨੀ ਨਹੀਂ। ਉਹ ਕੌਮ ਵੀ ਮੁਰਦਾ ਕੌਮ ਹੈ, ਉਹ ਕੌਮ ਵੀ ਮੁਰਦਾ ਕੌਮ ਹੈ, ਜਿਸ ਕੌਮ ਦਾ ਕੋਈ ਬਾਨੀ ਨਹੀਂ, ਜਿਸ ਕੌਮ ਦਾ ਕੋਈ ਬਾਨੀ ਨਹੀਂ।
ਪਿਤਾ ਪੁੱਤਰਾਂ ਤੋਂ ਵੱਧ ਕੋਈ ਕੁਰਬਾਨੀ ਨਹੀਂ, ਗੁਰੂ ਦਸ਼ਮੇਸ਼ ਵਰਗਾ ਕੋਈ ਦਾਨੀ ਨਹੀਂ, ਗੁਰੂ ਦਸ਼ਮੇਸ਼ ਵਰਗਾ ਕੋਈ ਦਾਨੀ ਨਹੀਂ। ਗੁਰੂ ਦਸ਼ਮੇਸ਼ ਦੀ ਅੱਖਾਂ ਦੇ ਤਾਰੇ, ਜਿਨ ਪੁੱਤਰ ਸ਼ਹੀਦ ਹੁੰਦੇ ਚਾਰੇ, ਮੋਮਿਨ ਬਣਨੇ ਸੀ ਹਿੰਦਵਾਸੀ ਸਾਰੇ, ਮੋਮਿਨ ਬਣਨੇ ਸੀ ਹਿੰਦਵਾਸੀ ਸਾਰੇ। ਇਹ ਦੇਸ਼ ਵਿਦੇਸ਼ ਨਾ ਹੁੰਦਾ ਜੇ ਗੁਰੂ ਦਸ਼ਮੇਸ਼ ਨਾ ਹੁੰਦਾ, ਜੇ ਗੁਰੂ ਦਸ਼ਮੇਸ਼ ਨਾ ਹੁੰਦਾ। ਜੋ ਗੁਰੂ ਦਾ ਅਹਿਸਾਨ ਮੰਨਦੇ ਨਹੀਂ, ਜੋ ਗੁਰੂ ਦਾ ਅਹਿਸਾਨ ਮੰਨਦੇ ਨਹੀਂ, ਉਹ ਅਕ੍ਰਿਤ ਕਣ ਹੈ ਹਿੰਦੁਸਤਾਨੀ ਨਹੀਂ, ਉਹ ਅਕ੍ਰਿਤ ਕਣ ਹੈ ਹਿੰਦੁਸਤਾਨੀ ਨਹੀਂ। ਜੋ ਗੁਰੂ ਦਾ ਅਹਿਸਾਨ ਮੰਨਦੇ ਨੇ, ਉਹ ਸੇਵਕ ਹੈ ਲੂਣ ਹਰਾਮੀ ਨਹੀਂ, ਉਹ ਸੇਵਕ ਹੈ ਲੂਣ ਹਰਾਮੀ ਨਹੀਂ। ਪਿਤਾ ਪੁੱਤਰਾਂ ਤੋਂ ਵੱਧ ਕੋਈ ਕੁਰਬਾਨੀ ਨਹੀਂ, ਗੁਰੂ ਦਸ਼ਮੇਸ਼ ਵਰਗਾ ਕੋਈ ਦਾਨੀ ਨਹੀਂ, ਗੁਰੂ ਦਸ਼ਮੇਸ਼ ਵਰਗਾ ਕੋਈ ਦਾਨੀ ਨਹੀਂ। ਆਲਮੇ ਆਮੀਰ gurugobindsinghji, ਆਲਮੇ ਆਮੀਰ gurugobindsinghji, Hind ਦੀ ਤਕਦੀਰ guru gobind singh ji, Hind ਦੀ ਤਕਦੀਰ guru gobind singh ji, ਬਹਾਦੁਰ ਸ਼ਮਸ਼ੀਰ guru gobind singh ji, ਬਹਾਦੁਰ ਸ਼ਮਸ਼ੀਰ guru gobind singh ji, ਬਾਦਸ਼ਾਹ ਫਕੀਰ guru gobind singh ji, ਬਾਦਸ਼ਾਹ ਫਕੀਰ guru gobind singh ji, Hind ਦਾ ਹੈ ਪੀਰ guru gobind singh ji, Hind ਦਾ ਹੈ ਪੀਰ guru gobind singh ji. ਜਿਹੜੀ ਹੱਥ ਵਿੱਚ ਫੜੀ ਗੁਰੂ ਦਸ਼ਮੇਸ਼ ਨੇ, ਜਿਹੜੀ ਹੱਥ ਵਿੱਚ ਫੜੀ ਗੁਰੂ ਦਸ਼ਮੇਸ਼ ਨੇ, ਐਸੀ ਦੁਨੀਆ ਵਿੱਚ ਕੋਈ ਭਵਾਨੀ ਨਹੀਂ, ਐਸੀ ਦੁਨੀਆ ਵਿੱਚ ਕੋਈ ਭਵਾਨੀ ਨਹੀਂ। ਪਿਤਾ ਪੁੱਤਰਾਂ ਤੋਂ ਵੱਧ ਕੋਈ ਕੁਰਬਾਨੀ ਨਹੀਂ, ਗੁਰੂ ਦਸ਼ਮੇਸ਼ ਵਰਗਾ ਕੋਈ ਦਾਨੀ ਨਹੀਂ, ਗੁਰੂ ਦਸ਼ਮੇਸ਼ ਵਰਗਾ ਕੋਈ ਦਾਨੀ ਨਹੀਂ, ਗੁਰੂ ਦਸ਼ਮੇਸ਼ ਵਰਗਾ।
ਗੁਰੂ ਪਿਆਰਿਓ, ਸ਼ਬਦਾਂ ਦੇ ਵਿੱਚ ਸੰਜੋ ਕੇ ਜਦੋਂ ਅਸੀਂ ਇਤਿਹਾਸ ਬਿਆਨ ਕਰਦੇ ਹਾਂ ਤਾਂ ਉਸ ਇਤਿਹਾਸ ਦੇ ਵਿੱਚ ਲੁਕੀਆਂ ਹੋਈਆਂ ਸੱਚਾਈ ਦੀਆਂ ਪਰਤਾਂ ਉਜਾਗਰ ਹੋ ਜਾਂਦੀਆਂ ਨੇ ਤੇ ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਆਪਣੇ ਵਿਰਸੇ ਨਾਲ, ਆਪਣੇ ਇਤਿਹਾਸ ਦੇ ਨਾਲ ਆਪਣੇ ਬੱਚਿਆਂ ਨੂੰ, ਆਪਣੀਆਂ ਪੀੜ੍ਹੀਆਂ ਨੂੰ, ਆਪਣੀਆਂ ਨਵੀਆਂ ਪਨੀਰੀਆਂ ਨੂੰ ਰੂਬਰੂ ਜ਼ਰੂਰ ਕਰਵਾਈਏ। ਉਹਨਾਂ ਨੂੰ ਪਤਾ ਹੋਵੇ ਕਿ ਉਹ ਕਿਸ ਅਮੀਰ ਵਿਰਸੇ ਦੇ ਵਾਰਿਸ ਨੇ, ਉਹ ਕਿਸ ਕੌਮ ਦੇ ਸ਼ਹਿਜ਼ਾਦੇ ਨੇ, ਉਹ ਕਿਸ ਗੁਰੂ ਦੀ ਸੰਤਾਨ ਨੇ, ਤਾਂ ਜੋ ਇਸ ਕੌਮ ਨੂੰ ਕਦੇ ਕੋਈ ਢਾਹ ਲਾਉਣ ਦੀ ਸੋਚ ਨਾ ਸਕੇ, ਤਾਂ ਜੋ ਇਸ ਕੌਮ ਦੇ ਨੌਜਵਾਨਾਂ ਨੂੰ ਕੋਈ ਵਰਗਲਾਉਣ ਦੀ ਸੋਚ ਨਾ ਸਕੇ, ਤਾਂ ਜੋ ਇਸ ਕੌਮ ਦੇ ਨੌਜਵਾਨਾਂ ਤੇ ਕੋਈ ਅੱਤਵਾਦੀ ਜਾਂ ਵੱਖਵਾਦੀ ਦਾ ਠੱਪਾ ਲਾ ਜੇਲ੍ਹਾਂ 'ਚ ਤੁੰਨ ਉਹਨਾਂ ਨੂੰ ਮੁਕਾਉਣ ਦੀ ਸੋਚ ਨਾ ਸਕੇ। ਵਿਚਾਰ ਚੰਗੇ ਲੱਗੇ ਹੋਣ, ਵੀਡੀਓ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਬਾਕੀ ਆਪਣੀਆਂ ਭਾਵਨਾਵਾਂ ਨੀਚੇ ਕਮੈਂਟਸ ਦੇ ਵਿੱਚ ਤੁਸੀਂ ਵਿਅਕਤ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।